ਪੰਜਾਬ ਸਮੇਤ ਤੇ ਪੰਜਾਬ ਦੇ ਲਾਗਲੇ ਇਲਾਕਿਆਂ ਦੇ ਵਿੱਚ ਲਗਾਤਾਰ ਮੀਂਹ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਜੇਕਰ ਗੱਲ ਕੀਤੀ ਜਾਵੇ ਹਿਮਾਚਲ, ਉਤਰਾਖੰਡ ਜਾਂ ਫਿਰ ਪੰਜਾਬ ਦੀ, ਤਾਂ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਬਰਸਾਤ ਹੋ ਰਹੀ ਹੈ। ਹਿਮਾਚਲ ਦੇ ਵਿੱਚੋਂ ਵੀ ਤਸਵੀਰਾਂ ਸਾਹਮਣੇ ਆਈਆਂ, ਜਿਸ ਨੇ ਇੱਕ ਵਾਰੀ ਰੌਂਗਟੇ ਖੜੇ ਕਰ ਦਿੱਤੇ, ਜਿੱਥੇ ਕੁਦਰਤ ਦਾ ਰੁਦਰ ਰੂਪ ਦੇਖਣ ਨੂੰ ਮਿਲਿਆ। ਤੇ ਹੁਣ ਅਜਿਹੀ ਇੱਕ ਤਸਵੀਰ ਉਤਰਾਖੰਡ ਤੋਂ ਸਾਹਮਣੇ ਆਈ ਹੈ, ਜਿੱਥੇ ਉਤਰਾਖੰਡ ਦੇ ਵਿੱਚ ਬੱਦਲ ਫਟਣ ਕਾਰਨ ਮਹਿਜ਼ 45 ਮਿੰਟਾਂ ਦੇ ਵਿੱਚ ਪੂਰੇ ਦਾ ਪੂਰਾ ਪਿੰਡ ਤਬਾਹ ਹੋ ਗਿਆ। ਜੀ ਹਾਂ, ਠੀਕ ਸੁਣਿਆ ਤੁਸੀਂ। ਤਾਂ ਤੁਹਾਨੂੰ ਦੱਸ ਦਈਏ ਕਿ ਦੁਪਹਿਰ ਦੇ 1:45 ਵਜੇ ਦੇ ਕਰੀਬ ਅਚਾਨਕ ਬੱਦਲ ਫਟਿਆ ਹੈ, ਜਿਸ ਕਰਕੇ ਪੂਰੇ ਦਾ ਪੂਰਾ ਪਿੰਡ ਮਹਿਜ਼ 45 ਸੈਕਿੰਡਾਂ ਦੇ ਵਿੱਚ ਰੁੜ ਗਿਆ ਹੈ ਤੇ ਹੁਣ ਉੱਥੇ ਨਾਮੋ ਨਿਸ਼ਾਨ ਜਿਹੜਾ ਪਿੰਡ ਦਾ ਉਹ ਦੇਖਣ ਨੂੰ ਨਹੀਂ ਮਿਲ ਰਿਹਾ। ਜਿੱਥੇ ਵੀ ਨਿਗਾਹ ਜਾ ਰਹੀ ਹੈ, ਸਿਰਫ ਗਾਰਾ ਹੀ ਤੇ ਮਲਬਾ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਉਤਰਾਖੰਡ ਦੇ ਧਾਰਲੀ ਦੇ ਵਿੱਚ ਖੀਰ ਗੰਗਾ ਨਾਮ ਦਾ ਇਹ ਪਿੰਡ ਹੈ, ਜਿੱਥੇ ਬੱਦਲ ਫਟਣ ਕਰਕੇ ਪੂਰੀ ਤਬਾਹੀ ਮਚੀ ਹੈ। ਜੋਕਰ ਹੁਣ ਤੱਕ ਜਾਣਕਾਰੀ ਮਿਲ ਰਹੀ ਹੈ ਕਿ 4 ਲੋਕਾਂ ਦੀ ਮੌਤ ਹੋ ਗਈ ਹੈ ਤੇ 50 ਤੋਂ ਵੱਧ ਲੋਕ ਜਿਹੜਾ ਨੇ ਉਹ ਲਾਪਤਾ ਦੱਸੇ ਜਾ ਰਹੇ ਨੇ। ਤਾਂ ਅਚਾਨਕ 1:45 ਦੇ ਕਰੀਬ ਜਿਹੜਾ ਹੈ ਬੱਦਲ ਫਟਦਾ ਹੈ ਤੇ ਉਸ ਤੋਂ ਮਹਿਜ਼ 45 ਸੈਕਿੰਡਾਂ ਦੇ ਵਿੱਚ ਜਿਹੜਾ ਹੈ ਪੂਰੇ ਦਾ ਪੂਰਾ ਪਿੰਡ ਜਿਹੜਾ ਤਬਾਹ ਹੋ ਜਾਂਦਾ ਹੈ। ਤਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਵੀ ਤੁਹਾਡੀ ਨਿਗਾਹ ਜਾਏਗੀ, ਸਿਰਫ ਤੁਹਾਨੂੰ ਮਲਬਾ ਹੀ ਮਲਬਾ ਦੇਖਣ ਨੂੰ ਮਿਲੇਗਾ। ਇਸ ਤੋਂ ਇਲਾਵਾ ਇੱਕ ਤਸਵੀਰ ਵੀਡੀਓ ਵੀ ਹੈ ਜਿਹੜੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਪਿੱਛੋਂ ਆ ਰਿਹਾ ਪਾਣੀ ਤੇ ਮਲਬਾ ਜਿਹੜਾ ਤੁਸੀਂ ਸਾਫ਼ ਦੇਖ ਸਕਦੇ ਹੋ। ਤਾਂ ਬੇਹੱਦ ਹੈਰਾਨ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਬੇਹੱਦ ਭਿਆਨਕ ਤਸਵੀਰਾਂ ਨੇ, ਜਿੱਥੇ ਕੁਦਰਤ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਤੇ ਉਸੇ ਤਰੀਕੇ ਨਾਲ ਜੇਕਰ ਗੱਲ ਕੀਤੀ ਜਾਵੇ ਤਾਂ ਅਜਿਹੀਆਂ ਹੀ ਤਸਵੀਰਾਂ ਪਿਛਲੇ ਹਫ਼ਤੇ ਜਿਹੜੀਆਂ ਨੇ ਉਹ ਮੰਡੀ ਹਿਮਾਚਲ ਤੋਂ ਦੇਖਣ ਨੂੰ ਮਿਲੀਆਂ ਸੀ, ਜਿੱਥੇ ਹਿਮਾਚਲ ਦੇ ਵਿੱਚ ਵੀ ਤੜਕਸਾਰ ਬੱਦਲ ਫਟਦਾ ਹੈ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਜਿਹੜੀਆਂ ਤਬਾਹੀ ਦੀਆਂ ਤਸਵੀਰਾਂ ਨੇ ਉਹ ਦੇਖਣ ਨੂੰ ਮਿਲਦੀਆਂ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜੋ ਪੂਰੇ ਪੰਜਾਬ ਦੇ ਵਿੱਚ ਵੀ ਜਾਂ ਫਿਰ ਆਲੇ ਦੁਆਲੇ ਦੇ ਇਲਾਕਿਆਂ 'ਚ ਬਰਸਾਤ ਹੋ ਰਹੀ ਹੈ, ਤਾਂ ਪੰਜਾਬ ਵੀ ਕਾਫੀ ਖਾਸਾ ਅਲਰਟ ਦੇ ਉੱਤੇ ਪਹੁੰਚ ਗਿਆ ਹੈ। ਜੇਕਰ ਹਰਿਆਣਾ ਦੀ, ਹਿਮਾਚਲ ਦੀ ਗੱਲ ਕੀਤੀ ਜਾਵੇ ਤਾਂ ਹਿਮਾਚਲ ਦੇ ਵਿੱਚ ਲਗਾਤਾਰ ਪੈ ਰਹੇ ਮੀਂਹ ਦੇ ਕਾਰਨ ਪੰਜਾਬ ਦੇ ਡੈਮਾਂ ਦੇ ਵਿੱਚ ਪਾਣੀ ਛੱਡਿਆ ਗਿਆ, ਜਿਸ ਕਰਕੇ ਪੰਜਾਬ ਦੇ ਡੈਮ ਜਿਹੜਾ ਨੇ ਉਹ ਉਫਾਨ ਤੇ ਆ ਗਏ ਨੇ ਤੇ ਕਿਸੇ ਸਮੇਂ ਵੀ ਪੰਜਾਬ ਦੇ ਡੈਮਾਂ ਦੇ ਗੇਟ ਜਿਹੜਾ ਨੇ ਉਹ ਖੋਲ੍ਹੇ ਜਾ ਸਕਦੇ ਨੇ। ਤੇ ਹੁਣ ਉਤਰਾਖੰਡ ਤੋਂ ਵੀ ਇਹ ਭਿਆਨਕ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਉਤਰਾਖੰਡ ਦੇ ਵਿੱਚ ਵੀ ਕੁਦਰਤ ਦਾ ਕਹਿਰ ਜਿਹੜਾ ਉਹ ਦੇਖਣ ਨੂੰ ਮਿਲਿਆ ਹੈ। ਤਾਂ ਧਰਾਲੀ ਦੇ ਪਿੰਡ ਜਿਹੜਾ ਖੀਰ ਗੰਗਾ ਦੇ ਵਿੱਚ ਪੂਰੇ ਦਾ ਪੂਰਾ ਪਿੰਡ ਜਿਹੜਾ ਮਹਿਜ਼ 45 ਸੈਕਿੰਡਾਂ ਦੇ ਵਿੱਚ ਪੂਰਾ ਤਬਾਹ ਹੋ ਗਿਆ। ਬੱਦਲ ਫਟਣ ਕਾਰਨ ਇਹ ਪੂਰੀ ਘਟਨਾ ਜਿਹੜੀ ਆ ਵਾਪਰੀ ਹੈ ਤੇ ਹੁਣ ਤੱਕ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਸ ਘਟਨਾ ਦੇ ਵਿੱਚ 4 ਲੋਕਾਂ ਦੀ ਮੌਤ ਹੋ ਗਈ ਹੈ ਤੇ 50 ਤੋਂ ਵੱਧ ਲੋਕ ਜਿਹੜਾ ਨੇ ਉਹ ਲਾਪਤਾ ਦੱਸੇ ਜਾ ਰਹੇ ਨੇ। ਕਈ ਘਰ ਜਿਹੜਾ ਨੇ ਉਹ ਰੁੜ ਗਏ ਨੇ।
ਇਸ ਤੋਂ ਇਲਾਵਾ ਪੂਰੇ ਪਿੰਡ ਦੇ ਵਿੱਚ ਜਿੱਥੇ ਵੀ ਤੁਹਾਡੀ ਨਿਗਾਹ ਜਾਏਗੀ, ਸਿਰਫ ਤੁਹਾਨੂੰ ਮਲਬਾ ਹੀ ਮਲਬਾ ਜਿਹੜਾ ਹੈ ਉਹ ਦੇਖਣ ਨੂੰ ਮਿਲੇਗਾ। ਹਾਲਾਂਕਿ ਰੈਸਕਿਊ ਆਪਰੇਸ਼ਨ ਵੀ ਸ਼ੁਰੂ ਕਰ ਦਿੱਤੇ ਗਏ ਨੇ। ਲਗਾਤਾਰ ਪ੍ਰਸ਼ਾਸਨ ਦੀਆਂ ਟੀਮਾਂ ਜਿਹੜੀਆਂ ਨੇ ਉੱਥੇ ਵੱਡੇ ਪੱਧਰ ਤੇ ਪਹੁੰਚ ਰਹੀਆਂ ਨੇ। ਹਲਕਾ ਵਿਧਾਇਕ ਦੇ ਵੱਲੋਂ ਵੀ ਜਿਹੜਾ ਨੇ ਲੋਕਾਂ ਦੇ ਨਾਲ ਪਲ ਪਲ ਦੀ ਜਾਣਕਾਰੀ ਉਹ ਸਾਂਝੀ ਕੀਤੀ ਜਾ ਰਹੀ ਹੈ ਤੇ ਐਸਡੀਆਰਐਫ ਤੇ ਐਨਡੀਆਰਐਫ ਤੇ ਹੋਰ ਆਰਮੀ ਦੀਆਂ ਟੀਮਾਂ ਜਿਹੜੀਆਂ ਨੇ ਉੱਥੇ ਪਹੁੰਚ ਕੇ ਰੈਸਕਿਊ ਆਪਰੇਸ਼ਨ ਜਿਹੜਾ ਉਹ ਚਲਾਇਆ ਜਾ ਰਿਹਾ ਹੈ। ਤਾਂ ਇਸ ਖਬਰ ਤੇ ਹੋਰ ਜਾਣਕਾਰੀ ਲਵਾਂਗੇ। ਉਤਰਾਖੰਡ ਤੋਂ ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਮਹਿੰਦਰਪਾਲ ਸਿੰਘ। ਮਹਿੰਦਰ ਜੀ, ਕੀ ਕੁਝ ਜਾਣਕਾਰੀ ਹੈ? ਧਰਾਲੀ ਦੇ ਵਿੱਚ ਵੱਡਾ ਜਿਹੜਾ ਹੈ ਹਾਦਸਾ ਵਾਪਰਿਆ ਹੈ, ਤਾਂ ਬੱਦਲ ਫਟਣ ਕਰਕੇ ਮਹਿਜ਼ 45 ਸੈਕਿੰਡਾਂ 'ਚ ਪੂਰੇ ਦਾ ਪੂਰਾ ਪਿੰਡ ਤਬਾਹ ਹੋ ਗਿਆ।
ਅਗਰ ਉਤਰਾਖੰਡ ਦੀ ਗੱਲ ਕਰੀਏ, ਪਿਛਲੇ 24 ਘੰਟੇ ਤੋਂ ਲਗਾਤਾਰ ਬਰਸਾਤ ਹੋ ਰਹੀ ਹੈ।
ਹੂੰ ਹੂੰ
ਧਰਾਲੀ ਦੀ ਗੱਲ ਕਰੀਏ ਤਾਂ ਇਹ ਗੰਗੋਤਰੀ ਜਿਹੜਾ ਇੱਕ ਧਾਮ ਹੈਗਾ, ਚਾਰ ਧਾਮ ਯਾਤਰਾ ਜਿਹਦੇ ਵਿੱਚ ਹੁੰਦੀ ਹੈ, ਉਹਦੇ ਵਿੱਚ ਇੱਕ ਮੰਨਿਆ ਜਾਂਦਾ ਹੈ ਪ੍ਰਮੁੱਖ ਧਾਮ, ਜਿੱਥੋਂ ਗੰਗਾ ਜਿਹੜੀ ਨਿਕਲਦੀ ਹੈ, ਸ਼ੁਰੂਆਤ ਹੁੰਦੀ ਹੈ, ਉਹਦੇ ਨੇੜੇ ਇੱਕ ਪਿੰਡ ਵਸਿਆ ਤੇ ਉੱਥੇ ਇੱਕ ਮੁੱਖ ਪੜਾਅ ਹੈ ਜਿੱਥੇ ਯਾਤਰੀ ਜਾਂਦੇ ਨੇ ਤੇ ਆਪਣੀ ਸ਼ਾਪਿੰਗ ਵਗੈਰਾ ਜਾਂ ਰਹਿਣ ਖਾਣ ਦੀ ਵਿਵਸਥਾ ਇਹਨਾਂ ਦੀ ਹੁੰਦੀ ਹੈ।
ਹੂੰ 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 ਹੂੰ
ਤੇ 24 ਘੰਟੇ ਤੋਂ ਲਗਾਤਾਰ ਚੱਲ ਰਹੀ ਬਰਸਾਤ ਦੀ ਕਾਰਨ ਇਹ ਜਿਹੜਾ ਉਹਦੀ ਵਜ੍ਹਾ ਤੋਂ ਇੱਕ ਬੱਦਲ ਫਟਿਆ ਹੈ ਤੇ ਜਿਹੜੀ ਇੱਕ ਝੀਲਾਂ ਬਣ ਜਾਂਦੀਆਂ, ਮਤਲਬ ਤੁਹਾਨੂੰ ਅਸੀਂ ਦੱਸੀ ਹਮਦਰਦ ਟੀਵੀ ਦਰਸ਼ਕਾਂ ਨੂੰ ਕਿ ਪੱਥਰ ਅੱਗੇ ਆ ਗਿਆ, ਪਿੱਛੇ ਪਾਣੀ ਰੁਕ ਗਿਆ, ਬੱਦਲ ਫਟ ਗਿਆ, ਪਾਣੀ ਜ਼ਿਆਦਾ ਹੋ ਗਿਆ।
ਹੂੰ ਹੂੰ
ਉਹ ਇਹੋ ਜਿਹੀ ਪਰੇਸ਼ਾਨੀਆਂ ਕਰਕੇ ਇਹ ਜਿਹੜਾ ਨਦੀ ਹੈਗੀ ਸੀ ਉਹਦੇ ਵਿੱਚ ਪਾਣੀ ਜ਼ਿਆਦਾ ਹੋ ਗਿਆ ਤੇ ਉਹ ਜਿਹੜਾ ਪ੍ਰੈਸ਼ਰ ਪੱਥਰਾਂ ਸਮੇਤ ਜਾਂ ਮਲਬੇ ਸਮੇਤ ਅੱਗੇ ਆਇਆ, ਉਹਦੇ ਵਿੱਚ ਇਹ ਜਿਹੜਾ ਧਰਾਲੀ ਪਿੰਡ ਹੈਗਾ ਸੀ, ਇੱਕ ਛੋਟਾ ਜਿਹਾ ਕਸਬਾ ਹੀ ਸਮਝੋ ਜਾਂ ਪਿੰਡ ਹੀ ਅਸਲ ਵਿੱਚ ਕਿਹਾ ਜਾਂਦਾ, ਉਹਦੇ ਵਿੱਚ ਇਹ ਇੱਕ ਪਾਸੇ ਮਾਰ ਕੀਤੀ ਹੈ ਤਾਂ ਉਹ ਪੂਰਾ ਏਰੀਆ ਉਹ ਸਾਫ਼ ਹੋ ਗਿਆ।
ਹੂੰ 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 ਜੀ,
ਤੇ ਇਹ ਸਾਰੇ ਜਿਹੜੇ ਹੈ 1 ਮਿੰਟ ਤੋਂ ਘੱਟ ਟਾਈਮ ਦੇ ਵਿੱਚ ਇਹਦੇ ਵਿੱਚ ਇਹ ਜਿਹੜਾ ਘਟਨਾਕ੍ਰਮ ਹੋਇਆ, ਪੂਰੇ ਮਕਾਨ, ਦੁਕਾਨਾਂ, ਬਾਜ਼ਾਰ ਪੂਰਾ ਸਾਫ਼ ਹੋ ਗਿਆ।
ਜੀ, ਹੂੰ ਹੂੰ
ਅਤੇ ਇਹਦੇ ਕਈ ਲੋਕ ਮਲਬੇ ਫਸੇ ਹੋਏ ਨੇ, ਕਿਹਾ ਜਾ ਰਿਹਾ ਕਿ 100 ਤੋਂ ਜ਼ਿਆਦਾ ਹੋ ਸਕਦੇ ਨੇ, ਐਵੇਂ ਤਾਂ ਸਿਰਫ ਅੰਦਾਜ਼ਾ।
ਹੂੰ
ਮੁੱਖ ਮੰਤਰੀ ਉਤਰਾਖੰਡ ਸਰਕਾਰ ਪੁਸ਼ਕਰ ਸਿੰਘ ਧਾਮੀ ਇਸ ਘਟਨਾ ਨੂੰ ਬੜੇ ਸੀਰੀਅਸ ਲੈ ਰਹੇ ਨੇ ਤੇ ਐਸਡੀਆਰਐਫ, ਐਨਡੀਆਰਐਫ, ਲੋਕਲ ਪ੍ਰਸ਼ਾਸਨ, ਪੁਲਿਸ ਤੇ ਸਥਾਨਕ ਲੋਕ ਵੀ ਨਾਲ ਜੁਟੇ ਹੋਏ ਨੇ।
ਹੂੰ ਹੂੰ ਹੂੰ
ਰਾਤ ਕਰ ਜਿਹੜੇ ਬਚਾਅ ਕਰ ਰਹੇ ਨੇ, ਰੈਸਕਿਊ ਆਪਰੇਸ਼ਨ ਹੈ ਉਹ ਚਲਾਇਆ ਜਾ ਰਿਹਾ ਜੀ।
ਹੂੰ ਜੀ। ਉੱਥੇ ਮਹਿੰਦਰ ਜੀ, ਜੇਕਰ ਗੱਲ ਕਰੀਏ ਤਾਂ ਹੁਣ ਤੱਕ 4 ਲੋਕਾਂ ਦੇ ਮੌਤ ਦੀ ਖਬਰ ਸਾਹਮਣੇ ਆਈ ਹੈ ਤੇ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਅੰਕੜੇ ਵੱਧ ਵੀ ਸਕਦੇ ਨੇ। ਕੁਝ ਇਸ ਦੇ ਬਾਬਤ ਵੀ ਜਾਣਕਾਰੀ ਮਿਲੀ ਹੈ? ਜਿਵੇਂ ਤੁਸੀਂ ਕਿਹਾ ਕਿ ਗੰਗੋਤਰੀ ਧਾਮ ਉੱਥੇ ਹੈ, ਤਾਂ ਕਿੰਨੇ ਟੂਰਿਸਟ ਸੀਗੇ ਇਸ ਪਿੰਡ ਦੇ ਵਿੱਚ ਰਹਿਣ ਵਾਲੇ, ਕਿਉਂਕਿ ਹੋਟਲ ਵੀ ਕਈ ਸੀਗੇ ਇਹਦੇ ਵਿੱਚ?
ਕੁਛ ਇਹਦੇ ਵਿੱਚ ਜਿਹੜੇ ਹੋਟਲ ਜਾਂ ਹੋਮ ਸਟੇ ਕਹਿੰਦੇ, ਜਿਵੇਂ ਅਗਰ ਮੈਂ ਪਿੰਡ 'ਚ ਰਹਿੰਦਾ ਤਾਂ ਮੇਰੇ ਕੋਲ ਆ ਕੇ ਯਾਤਰੀ ਰਹਿ ਸਕਦੇ ਨੇ।
ਤਾਂ ਜੀ ਹੂੰ ਹੂੰ
ਹੋਮ ਸਟੇ ਦੇ ਵਿੱਚ ਵੀ ਤੇ ਹੋਟਲ ਵੀ ਤੇ ਕਈ ਦੁਕਾਨਾਂ 'ਚ ਵੀ ਜਿਹੜੇ ਯਾਤਰੀ ਰੁਕੇ ਸੀ, ਕਿਹਾ ਇਹ ਜਾ ਰਿਹਾ, ਅੰਦਾਜ਼ਾ ਲਗਾਇਆ ਜਾ ਰਿਹਾ 104 ਤੋਂ ਜ਼ਿਆਦਾ ਲੋਕ ਇਹਦੇ ਵਿੱਚ ਅਜੇ ਤੱਕ ਲਾਪਤਾ ਨੇ, ਜਿਨ੍ਹਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਜੀ।
ਹੂੰ ਹੂੰ ਤੇ ਮੌਤਾਂ ਦਾ ਅੰਕੜੇ ਬਾਰੇ ਕੁਝ ਪਤਾ ਲੱਗਾ ਕਿ ਐਗਜ਼ੈਕਟ ਜੋ ਪ੍ਰਸ਼ਾਸਨ ਦੇ ਵੱਲੋਂ 4 ਲੋਕ ਦੱਸੇ ਗਏ ਨੇ, ਸਿਰਫ ਕੈਜੂਅਲਟੀ ਉੱਥੇ ਤੱਕ ਹੈ ਜਾਂ ਫਿਰ ਵਧੀ ਵੀ ਹੈ?
ਨਹੀਂ, ਅਜੇ ਤੱਕ ਕੋਈ ਇਹਦੀ ਡਿਟੇਲ ਨਹੀਂ ਆਈ ਹੈ, ਕਿਉਂਕਿ ਪ੍ਰਸ਼ਾਸਨ ਅਜੇ ਸਿਰਫ ਸਾਰਾ ਰੈਸਕਿਊ ਵਾਲੇ ਹੈ ਤੇ ਕਿਸ ਤਰ੍ਹਾਂ ਦੀ ਪਰੇਸ਼ਾਨੀਆਂ, ਕਿਸ ਤਰ੍ਹਾਂ ਦੀ ਦਿੱਕਤਾਂ ਨੇ ਇਹ, ਕਿਉਂਕਿ ਇਹ ਜਿਹੜਾ ਏਰੀਆ ਬੜਾ ਇੰਟੀਰੀਅਰ ਪੈਂਦਾ, ਉੱਥੇ ਹਰ ਇੱਕ ਦਾ ਪਹੁੰਚਣਾ ਵੀ ਇੰਪੋਸੀਬਲ ਨਹੀਂ ਹੈਗਾ।
ਹੂੰ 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 ਹੂੰ
ਉਹਦੇ ਕਰਕੇ ਹੀ ਇਹ ਸਭ ਪਰੇਸ਼ਾਨੀਆਂ ਆ ਰਹੀਆਂ ਤੇ ਲਗਾਤਾਰ ਉਤਰਾਖੰਡ ਸਰਕਾਰ ਇਸ ਨੂੰ ਲੈ ਕੇ ਗੰਭੀਰ ਹੈ ਤੇ ਜਿਹੜੀ ਇਹਦੀ ਕਾਰਵਾਈ ਹੈ ਰੈਸਕਿਊ ਆਪਰੇਸ਼ਨ ਦੀ, ਉਹਦੇ ਤੇ ਮੁੱਖ ਮੰਤਰੀ ਸਵੈਮ ਆਪ ਇਸ ਮਾਮਲੇ ਨੂੰ ਵੇਖ ਰਹੇ।
ਜੀ, ਬਹੁਤ ਬਹੁਤ ਧੰਨਵਾਦ ਮਹਿੰਦਰ ਜੀ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਇਹ ਸਨ ਮੇਰੇ ਨਾਲ ਉਤਰਾਖੰਡ ਤੋਂ ਮੇਰੇ ਸਹਿਯੋਗੀ ਮਹਿੰਦਰਪਾਲ, ਜਿਨ੍ਹਾਂ ਦੇ ਵੱਲੋਂ ਸਾਰੀ ਜਾਣਕਾਰੀ ਉਤਰਾਖੰਡ ਤੋਂ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਹੈ। ਤਾਂ ਉਤਰਾਖੰਡ ਦੇ ਧਰਾਲੀ ਦੇ ਪਿੰਡ ਗੰਗਾ ਖੀਰ ਦੇ ਵਿੱਚ ਜਿਹੜੀ ਹੈ ਪੂਰੀ ਘਟਨਾ ਵਾਪਰੀ ਹੈ, ਜਿੱਥੇ ਬੱਦਲ ਫਟਣ ਦੇ ਕਾਰਨ ਮਹਿਜ਼ 45 ਸੈਕਿੰਡਾਂ ਦੇ ਵਿੱਚ ਜਿਹੜਾ ਪੂਰਾ ਪਿੰਡ ਹੈ ਉਹ ਤਬਾਹ ਹੋ ਗਿਆ ਹੈ। ਸਿਰਫ ਮਲਬਾ ਹੀ ਮਲਬਾ ਜਿਹੜਾ ਹੈ ਉਹ ਚਾਰੇ ਪਾਸੇ ਦੇਖਣ ਨੂੰ ਮਿਲ ਰਿਹਾ ਹੈ, ਜਿਸ ਦੇ ਕਾਰਨ ਹੁਣ ਕਈ ਤਰੀਕੇ ਦੇ ਖਦਸ਼ਾ ਕਈ ਤਰੀਕੇ ਦਾ ਪ੍ਰਗਟਾਇਆ ਜਾ ਰਿਹਾ ਹੈ। ਪ੍ਰਸ਼ਾਸਨ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪ੍ਰਸ਼ਾਸਨ ਦੇ ਵੱਲੋਂ 4 ਮੌਤਾਂ ਦੀ ਪੁਸ਼ਟੀ ਜਿਹੜੀ ਉਹ ਕਰ ਦਿੱਤੀ ਗਈ ਹੈ। ਤੇ ਜਿਵੇਂ ਮੇਰੇ ਸਹਿਯੋਗੀ ਨੇ ਵੀ ਦੱਸਿਆ ਕਿ ਗੰਗੋਤਰੀ ਧਾਮ ਜੋ ਚਾਰ ਧਾਮਾਂ ਦੀ ਯਾਤਰਾ ਦੇ ਵਿੱਚੋਂ ਸਭ ਤੋਂ ਅਹਿਮ ਸਥਾਨ ਹੈ, ਜਿੱਥੋਂ ਪੁਰਾਣਤਾ ਮਾਨਤਾ ਹੈ ਕਿ ਇੱਥੋਂ ਗੰਗਾ ਮਾਤਾ ਜਿਹੜੀ ਆ ਪ੍ਰਗਟ ਹੁੰਦੀ ਹੈ, ਇੱਥੋਂ ਗੰਗਾ ਜਿਹੜੀ ਆ ਨਿਕਲਦੀ ਹੈ, ਤਾਂ ਉੱਥੇ ਦੇ ਦਰਸ਼ਨ ਕਰਨ ਦੇ ਲਈ ਲਗਾਤਾਰ ਵੱਡੀ ਗਿਣਤੀ 'ਚ ਸ਼ਰਧਾਲੂ ਪਹੁੰਚਦੇ ਨੇ, ਯਾਤਰੀ ਜਿਹੜਾ ਨੇ ਉੱਥੇ ਜਾਂਦੇ ਨੇ। ਇੱਕ ਟੂਰਿਜ਼ਮ ਪਲੇਸ ਵੀ ਹੈ, ਤਾਂ ਉੱਥੇ ਕਈ ਯਾਤਰੀ ਜਿਹੜਾ ਨੇ ਇਸ ਗੰਗਾ ਖੀਰ ਦੇ ਵਿੱਚ ਜਿਹੜਾ ਸਟੇ ਕਰਦੇ ਨੇ। ਤਾਂ ਜਿਵੇਂ ਹੁਣ ਜਾਣਕਾਰੀ ਮਿਲ ਰਹੀ ਹੈ ਕਿ 104 ਦੇ ਕਰੀਬ ਯਾਤਰੀ ਜਿਹੜਾ ਨੇ ਉੱਥੇ ਰੁਕੇ ਹੋਏ ਸੀ, ਤਾਂ ਉਹ ਯਾਤਰੀ ਵੀ ਜਿਹੜਾ ਨੇ ਲਾਪਤਾ ਦੱਸੇ ਜਾ ਰਹੇ ਨੇ। ਪ੍ਰਸ਼ਾਸਨ ਲਗਾਤਾਰ ਪੱਬਾਂ ਭਾਰ ਹੈ। ਜੇਕਰ ਗੱਲ ਕੀਤੀ ਜਾਵੇ ਦੇਸ਼ ਦੇ ਪ੍ਰਧਾਨ ਮੰਤਰੀ narendra modi ਦੇ ਵੱਲੋਂ ਵੀ ਹੁਣ ਇਸ ਪੂਰੀ ਘਟਨਾ ਨੂੰ ਲੈ ਕੇ ਜਿਹੜਾ ਐਕਸ ਦੇ ਉੱਤੇ ਪੋਸਟ ਕਰਕੇ ਦੁੱਖ ਜਿਹੜਾ ਉਹ ਜਤਾਇਆ ਗਿਆ ਹੈ। ਉਹਨਾਂ ਨੇ ਇਸ ਮੰਦਭਾਗੀ ਘਟਨਾ ਦੇ ਲਈ ਜਿਹੜਾ ਕਿਹਾ ਕਿ ਸਹੀ ਲਗਾਤਾਰ ਉਤਰਾਖੰਡ ਪ੍ਰਸ਼ਾਸਨ ਤੇ ਉਤਰਾਖੰਡ ਸਰਕਾਰ ਦੇ ਸੰਪਰਕ ਦੇ ਵਿੱਚ ਆ, ਜੇਕਰ ਕਿਸੇ ਨੂੰ ਕਿਸੇ ਤਰੀਕੇ ਦੀ ਲੋੜ ਪੈਂਦੀ ਹੈ ਤਾਂ ਹਰ ਦੀ ਮਦਦ ਜਿਹੜੀ ਆ ਉਹ ਪਹੁੰਚਾਈ ਜਾਏਗੀ। ਤੇ ਇਸ ਦੁੱਖ ਦੀ ਘੜੀ ਦੇ ਵਿੱਚ ਜਿਨ੍ਹਾਂ ਦਾ ਨੁਕਸਾਨ ਹੋਇਆ, ਅਸੀਂ ਉਹਨਾਂ ਸਾਰੇ ਪਰਿਵਾਰਾਂ ਦੇ ਨਾਲ ਖੜ੍ਹੇ ਹਾਂ। ਤਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਨੁਕਸਾਨ ਕਿੱਡੇ ਵੱਡੇ ਪੱਧਰ ਤੇ ਪਹੁੰਚਿਆ ਹੈ। ਜੋ ਬੱਦਲ ਫਟਣ ਦੇ ਕਾਰਨ ਜੋ ਉੱਥੇ ਲੋਕਲ ਨਹਿਰ ਹੈ ਤਾਂ ਉਸ ਦੇ ਰਾਹੀਂ ਇਹ ਪੂਰਾ ਪਾਣੀ ਜਿਹੜਾ ਉਹ ਪਿੰਡ ਦੇ ਵਿੱਚ ਆ ਗਿਆ ਤੇ ਮਹਿਜ਼ 45 ਸੈਕਿੰਡ, ਮਤਲਬ 1 ਮਿੰਟ ਤੋਂ ਵੀ ਘੱਟ ਦਾ ਸਮਾਂ ਜਿਹੜਾ ਹੈ ਉਹ ਲੱਗਾ ਪੂਰੇ ਪਿੰਡ ਨੂੰ ਜਿਹੜਾ ਹੈ ਇੱਕ ਮਲਬੇ ਦੇ ਵਿੱਚ ਤਬਦੀਲ ਹੋਣ ਦੇ ਲਈ। ਜਿਵੇਂ ਮੇਰੇ ਸਹਿਯੋਗੀ ਨੇ ਵੀ ਦੱਸਿਆ ਕਿ ਹਾਲੇ ਵੀ ਜੋ ਜਾਣਕਾਰੀ ਨਿਕਲ ਕੇ ਆ ਰਹੀ ਹੈ ਕਿ 100 ਤੋਂ ਵੱਧ ਲੋਕ ਜਿਹੜਾ ਨੇ ਉਹ ਥੱਲੇ ਦੱਬੇ ਹੋਏ ਦੱਸੇ ਜਾ ਰਹੇ ਨੇ, ਜਿਹੜੇ ਮਲਬੇ ਦੇ ਵਿੱਚ ਦੱਬੇ ਹੋਏ ਨੇ। ਤੇ ਇਸ ਤਰੀਕੇ ਦੇ ਨਾਲ ਇਹ ਅੰਕੜਾ ਜਿਹੜਾ ਹੈ ਉਹ ਵੱਧਦਾ ਰਹੇਗਾ, ਕਿਉਂਕਿ ਅਕਸਰ ਦੇਖਿਆ ਜਾਂਦਾ ਹੈ ਕਿ ਐਗਜ਼ੈਕਟ ਨੰਬਰ ਜਿਹੜਾ ਉਹ ਨਹੀਂ ਹੁੰਦਾ ਕਿਸੇ ਦੇ ਕੋਲ ਵੀ ਕਿ ਕਿੰਨੇ ਘਰ ਨੇ, ਕਿੰਨੇ ਘਰਾਂ ਦੇ ਵਿੱਚ ਲੋਕ ਰਹਿ ਰਹੇ ਸੀ, ਕਿੰਨਿਆਂ ਦੇ ਵਿੱਚ ਹੋਮ ਸਟੇ। ਜਿਵੇਂ ਉਤਰਾਖੰਡ ਦੇ ਵਿੱਚ ਕੁਝ ਅਜਿਹੇ ਏਰੀਏ ਨੇ ਜਿੱਥੇ ਹੋਟਲਸ ਵਗੈਰਾ ਨਹੀਂ ਬਣੇ, ਤਾਂ ਉੱਥੇ ਲੋਕਲ ਲੋਕ ਜਿਹੜਾ ਨੇ ਉਹ ਆਪਣੇ ਘਰ ਦੇ ਵਿੱਚ ਇੱਕ ਕਮਰੇ, ਦੋ ਕਮਰੇ ਜਾਂ ਫਿਰ ਇੱਕ ਪੂਰੇ ਫਲੋਰ ਨੂੰ ਹੋਮ ਸਟੇ ਦੇ ਰੂਪ ਦੇ ਵਿੱਚ ਤਬਦੀਲ ਕਰਾ ਲੈਂਦੇ ਨੇ, ਜਿੱਥੇ ਜਾ ਕੇ ਯਾਤਰੀ ਜਾਂ ਫਿਰ ਜੋ ਸ਼ਰਧਾਲੂ ਕਿਸੇ ਤੀਰਥ ਧਾਮ ਦੀ ਯਾਤਰਾ ਦੇ ਲਈ ਆਏ ਹੁੰਦੇ ਨੇ ਤਾਂ ਉੱਥੇ ਸਟੇ ਕਰ ਸਕਦੇ ਨੇ, ਉੱਥੇ ਰੁਕ ਸਕਦੇ ਨੇ। ਤਾਂ ਹੁਣ ਇਹ ਵੀ ਦੇਖਣਾ ਹੋਏਗਾ ਕਿ ਕਿੰਨਿਆਂ ਦੀ ਹਜੇ ਤੱਕ ਰਿਕਾਰਡ ਜਿਹੜਾ ਹੈ ਉਹ ਪ੍ਰਸ਼ਾਸਨ ਨੂੰ ਮਿਲਦਾ ਹੈ, ਕਿੰਨਾ ਕੁ ਅਫੀਸ਼ੀਅਲ ਤੌਰ ਦੇ ਉੱਤੇ ਪ੍ਰਸ਼ਾਸਨ ਜਿਹੜਾ ਹੈ ਉਹ ਹੋਰ ਇਸ ਦੇ ਉੱਤੇ ਕਲੈਰੀਫਿਕੇਸ਼ਨ ਦਿੰਦਾ। ਪਰ ਇੰਨੀ ਗੱਲ ਜ਼ਰੂਰ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਆંકੜੇ ਜਿਹੜਾ ਨੇ, ਚਾਹੇ ਉਹ ਜਾਨੀ ਨੁਕਸਾਨ ਦੇ ਹੋਣ, ਚਾਹੇ ਫਿਰ ਉਹ ਮਲਬੇ ਦੇ ਹੇਠ ਫਸੇ ਹੋਏ ਲੋਕਾਂ ਦੇ ਹੋਣ, ਜਾਂ ਫਿਰ ਮੌਜੂਦਾ ਸਮੇਂ ਦੇ ਵਿੱਚ ਇਸ ਪਿੰਡ 'ਚ ਕਿੰਨੇ ਲੋਕ ਨੇ, ਉਹ ਘਟਦੇ ਵੱਧਦੇ ਰਹਿਣਗੇ, ਕਿਉਂਕਿ ਕਿਸੇ ਦੇ ਕੋਲ ਵੀ ਹਜੇ ਐਗਜ਼ੈਕਟ ਜਾਣਕਾਰੀ ਜਾਂ ਫਿਰ ਐਗਜ਼ੈਕਟ ਫਿਗਰ ਜਿਹੜੀ ਆ ਉਹ ਦੱਸਣ ਦੇ ਲਈ ਨਹੀਂ ਹੋਏਗੀ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੰਨ ਕੇ ਚੱਲ ਸਕਦੇ ਕਿ ਇਹਨਾਂ ਆંਕੜਿਆਂ ਦੇ ਵਿੱਚ ਥੋੜ੍ਹੀ ਤਬਦੀਲੀ ਜਾਂ ਫਿਰ ਇਹ ਆંਕੜੇ ਵੱਧ ਸਕਦੇ ਨੇ। ਤੇ ਉੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਪ੍ਰਸ਼ਾਸਨ ਵੀ ਪੱਬਾ ਭਾਰ ਹੈ ਤੇ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਅਧਿਕਾਰੀ ਤੇ ਵਿਧਾਇਕ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਉਹਨਾਂ ਦਾ ਵੀ ਪੱਖ ਸੁਣ ਲੈਂਦੇ ਹਾਂ।
धराली में एक खीर गंगा है गधेरा, जिसमें ऊपर जैसा वीडियो में भी हम देख पा रहे हैं कि वो क्लाउड बर्स्ट होने से काफ़ी पानी एक साथ आया है, एकदम से आया है। और चूँकि वहाँ पे गेस्ट हाउस हैं और छोटे रेस्टोरेंट भी है और होटल्स भी हैं, तो उसी के मद्देनज़र हमने अपना आर्मी का टीम हरसिल की है, उनको मैंने रिक्वेस्ट करके तुरंत भिजवा दिया था। और उनका भी एक अभी मेरे फ़ोन पे अभी नेटवर्क पे मेरे कनेक्ट वहाँ पे कनेक्ट नहीं हो पा रहा है, लेकिन कुछ एक लॉसेस की सूचना है तो 4 लोगों का उन्होंने मुझे बताया था कि लॉस का आया है और प्रॉपर्टी का लॉसेस भी है। तो हम लोग मौके पे निकल रहे हैं और मौके पे ज़्यादा अच्छा उसका एक
कोई होटल्स, कोई मकान।
अब वो तो अभी तुरंत ही घटना घटी है तो उसमें थोड़ा सा टाइम लगता है सेटल करने में कि जैसे हमारी टीम तहसील का टीम चली गई है, पीडब्ल्यूडी का टीम चली गई है, एसडीआरएफ एनडीआरएफ को मैं भेज चुका हूँ, तो एक इवेल्युएशन में टाइम लगता है थोड़ा सा, 1 घंटे के बीच में बाद के आसपास हमें एग्जैक्ट इन्फॉर्मेशन मिल जाएगी।
अभी अभी धराली में खीर घाट के ऊपर बादल फटने से धराली गांव के नीचे वाला पूरा हिस्सा और बहुत प्रलय का वहां पे जो है मंजर जो हुआ है और तत्काल जो मुखबा वालों ने तत्काल जो है सूचना दी और मैंने तत्काल जो है माननीय मुख्यमंत्री जी जो अभी त्रिपुरा में हैं उनको तत्काल सूचना दे दी है। जिलाधिकारी को इसके लिए अलर्ट कर दिया गया है। हमारी वहाँ पे जो हरसिल में आर्मी की टीम थी, आर्मी की टीम वहाँ पर पहुंच गई है और एनडीआरएफ एसडीआरएफ की टीम भी मौके पे पहुंच रही है। बहुत बड़ी ऐसी दुर्घटना है। हम भगवान से इस समय जो इस घड़ी में सबको मजबूती के साथ जो है पूरी टीम को वहाँ पे लगा दिया गया है और जो हमारे गढ़वाल कमिश्नर उनसे भी बात हो चुकी है, चीफ सेक्रेटरी से बात हो चुकी है। तो तत्काल इसके लिए जो जिलाधिकारी द्वारा तत्काल पूरी टीमें वहाँ पे रवाना कर दी है। खुद भी जो है जिलाधिकारी मौके पे पहुंच रहे हैं और जो हमारे आर्मी की टीम है वो मौके पे पहुंच गई है। और मैं क्योंकि देहरादून था, मैं भी यहाँ से देहरादून से चल गया। ये बहुत बड़ी ऐसी घटना है और हम भगवान से प्रार्थना करते हैं कि जो है।